ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ YouTube channel Brar dairy farm ਤੇ। ਸਭ ਤੋਂ ਪਹਿਲਾਂ ਬਾਈ ਜੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਜਰਸੀ ਵੱਛੀਆਂ ਦੀ ਵੀਡੀਓ ਤੁਹਾਡੇ ਕੋਲ ਜਲਦੀ ਪਹੁੰਚ ਸਕਣ। ਅੱਜ ਬਾਈ ਤੁਹਾਨੂੰ ਇੱਕ 2.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਜਰਸੀ ਵੱਛੀ ਦਿਖਾਉਣੇ ਆ ਜੀ। ਜਿਹਦਾ 4 ਫੁੱਟ ਤੋਂ ਪਲੱਸ ਕੱਦ ਆ ਜੀ, ਬੋਦੀ ਵਾਲੀ ਵੱਛੀ ਹੈ ਜੀ। ਪੂਰੇ ਵੱਡੇ ਕੱਦ ਕਾਠ 'ਚ ਜੀ, 2.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਸਕਰੀਨ ਦੇ ਥੱਲੇ ਵੀਰੇ ਆਪਣਾ ਨੰਬਰ ਚੱਲ ਰਿਹਾ, ਜੇ ਕਿਸੇ ਨੇ ਲੈਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਜੈਤੋ ਸ਼ਹਿਰ ਹੈ ਜੀ ਆਪਣਾ, ਜ਼ਿਲ੍ਹਾ ਫਰੀਦਕੋਟ। ਪੂਰੇ ਵੱਡੇ ਕੱਦ ਕਾਠ ਦੀ ਜਰਸੀ ਵੈੜ ਵੱਛੀ ਹੈ ਜੀ। ਬਾਈ ਇੱਕ ਵਾਰ ਦੁਬਾਰਾ ਫਿਰ ਬੇਨਤੀ ਕਰਦੇ ਹਾਂ, ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। 2.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਵੱਛੀ ਹੈ ਜੀ। ਹੋਰ ਵੱਛੀਆਂ ਦੀ ਵੀਡੀਓ ਪਾਵਾਂਗੇ ਕੱਲ੍ਹ ਨੂੰ। ਤੇ ਇਹਦਾ ਮੁੱਲ ਬਾਈ ਜੀ 25,000 ਰੁਪਈਆ, ਵਿੱਚੋਂ ਮਾਣ ਤਾਣ ਹੀ ਹੋਊਗਾ 25,000 ਦੇ ਵਿੱਚੋਂ। ਧੰਨਵਾਦ ਦੋਸਤੋ।